ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਚੀਜ਼ਾਂ ਸਾਨੂੰ ਤੋਂ ਬਹੁਤ ਪਹਿਲਾਂ ਪਤਾ ਸੀ ਜੀ ਉਹ ਬੋਰਡ ਦੇ ਹੇਠਾਂ ਕਈ ਵਾਰ ਬੰਦੇ ਨੂੰ ਚੀਜ਼ਾਂ ਛਾਏ ਨਹੀਂ ਹੁੰਦੀਆਂ ਕਿ ਉਹ ਬੰਦਿਆ ਰੁਕ ਛੁੱਕ ਜਾਂਦਾ ਸੋ ਉਹਨਾਂ ਦੀ ਉਹਨਾਂ ਦੀ ਸੋਚ ਜਿਹੜੀ ਸੀ ਤਵੇਰ ਉਹਨਾਂ ਦੀ ਮੇਰਾ ਖਿਆਲ ਛੋਟੀ ਹੋਈ ਸੀ ਸੋ ਉਹਨਾਂ ਦੀ ਘਰੇਲੂ ਲੜਾਈ ਹੈ ਮੈਂ ਤੇ ਇਹ ਕਹਿਣਾ ਚਾਹੂੰਗਾ ਅੰਮ੍ਰਿਤਸਰ ਦੇ ਵਿਕਾਸ ਵਾਸਤੇ ਜਿਹੜੀ ਜੜੀ ਲੜਾਈ ਆ ਉਹ ਬੇਸਿਕਲੀ ਇਲੈਕਸ਼ਨ ਦੀ ਹੋਣੀ ਚਾਹੀਦੀ ਮੋਦੀ ਨੂੰ ਲੌਂਡ ਦੀ ਹੋਣੀ ਚਾਹੀਦੀ ਹੈ ਇਹ ਚੀਜ਼ਾਂ ਤੇ ਹਰ ਇੱਕ ਨੇ ਆਪਣਾ ਨਫਾ ਨੁਕਸਾਨ ਵੇਖ ਕੇ ਇਧਰ ਉਧਰ ਜਾਣਾ ਹੁੰਦਾ ਤੇ ਜ ਮੈਂ ਬਹੁਤੀ ਗੱਲ ਨਹੀਂ ਕਹਿਣੀ ਚਾਹੁੰਦਾ ਪਰ ਮੈਂ ਉਹਦੀ ਲੜਾਈ ਆ ਲੋਕਾਂ ਚ ਲੈ ਕੇ ਜਾਣੀ ਆ ਆ ਜਿਹੜੀ ਸਰਕਾਰ ਜਿਹੜੀ ਤਾਨਾਸ਼ਾਹ ਸਰਕਾਰ ਆ ਉਹਨੂੰ ਨੋਂ ਦੀ ਆਪਾਂ ਲੋਕਾਂ ਨੇ ਲੜਾਈ ਲੜਨੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੰਨੇ ਵੀ ਵਰਕਰ ਨੇ ਜਾਂ ਉਹਨਾਂ ਅਧਿਕਾਰੀਆਂ ਦੇ ਡੋਪ ਪਾਸਟ ਵੀ ਹੋਣੇ ਚਾਹੀਦੇ ਬੜੀ ਮੋਟੀ ਫੀਮ ਜਿਹੜੇ ਆ ਉਹ ਖਾਂਦੇ ਹੋਏ ਉਹਨਾਂ ਨੇ ਡੋਪ ਪਾਸਟਾਂ ਜਾਣਗੇ ਦੇਖੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜੇ ਜੇ ਆਪਾਂ ਅੱਜ ਬਾਹਰ ਜਾ ਕੇ ਗੱਲਾਂ ਵੀ ਕੀਤੀਆਂ ਪਹਿਲੋਂ ਵੀ ਗੱਲਾਂ ਰੱਖ ਦੇਣੀਆਂ ਚਾਹੀਦੀਆਂ ਸੀ ਦੇਖੋ ਧਰਮ ਦਾ ਮਾਮਲਾ ਹੈ ਜਿਹੜਾ ਬੰਦਾ ਇਹੋ ਜਿਹਾ ਕੋਈ ਕੰਮ ਕਰਦਾ ਉਹਨੂੰ ਆਪ ਵੀ ਪਿਛੇ ਹੋ ਜਾਣਾ ਚਾਹੀਦਾ ਉਹਨੂੰ ਗੁਰੂ ਘਰ ਅਈ ਕੰਮ ਕਰਕੇ ਲਈ ਜਾਣਾ ਚਾਹੀਦਾ ਉਹ ਇਹਦੇ ਵਿੱਚ ਬੀਜੇਪੀ ਚ ਕੁਝ ਐਸੇ ਅੰਸਰ ਆ ਚੁੱਕੇ ਨੇ ਜਿਹੜੇ ਆਉਣ ਵਾਲੇ ਸਮਾਜ ਮਾਹੌਲ ਖਰਾਬ ਕਰਨਗੇ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹਨਾਂ ਤੋਂ ਬਚੋ ਕਿਉਂਕਿ ਉਹਨਾਂ ਨੂੰ ਕਿਸੇ ਦੀ ਜਾਨ ਦੀ ਪਰਵਾਹ ਨਹੀਂ ਇਹ ਇਹ ਪਰਦੇਸੀ ਆਏ ਨਾ ਚਲੇ ਜਾਣਾ ਆ ਆਪਾਂ ਇੱਥੇ ਰਹਿਣੇ ਆ ਖਾਸ ਕਰਕੇ ਜਿਹੜੇ ਸਰਦਾਰ ਤੁਰੇ ਫਿਰਦੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਇੱਕ ਘਟੋ ਘੜ ਯਾਰ ਤੂੰ ਹੀ ਤੇ ਸੋਚੋ ਕੀ ਹਲਕਾ ਬੈਸਟ ਪੰਜਾਬ ਤੋਂ ਸਭ ਤੋਂ ਬੈਸਟ ਇਹ ਹਲਕੇ ਦੇ ਲੋਕਾਂ ਨੇ ਔਰ ਇਹ ਮੰਚ ਧਾਰ ਲਿਆ ਕਿ ਇੱਥੇ ਸਾਰੀਆਂ ਪਾਰਟੀਆਂ ਦੀ ਜਮਾਨਤਾਂ ਜਬਤ ਹੋਣੀਆਂ ਹੀ ਇੱਥੇ ਕਾਂਗਰਸ ਪਾਰਟੀ ਹੈਗੀ ਹੈ ਪਰ ਪਾਰਟੀ ਰਹੇਗੀ ਔਰ ਗੁਰਜੀਤ ਓਜਲਾ ਜਿੰਦਾਬਾਦ ਹੈਗਾ ਜਿੰਦਾਬਾਦ ਰਹੇ ਇਹ ਤਲਬੀਰ ਗਿੱਲ ਬੋਲਦਾ ਰਿਹਾ ਝੂਠ ਉੱਥੇ ਤੇ ਬੋਲਦਾ ਰਿਹਾ ਮਾਫੀ ਮੰਗੇ ਪਹਿਲੇ ਕਿ ਮੈਂ ਪਹਿਲੇ ਝੂਠ ਬੋਲਦਾ ਰਿਹਾ ਤੇ ਹੁਣ ਸੱਚ ਬੋਲ ਲੇ ਕਿ ਫਰਕ ਪੈਦਾ ਅੱਜ ਕਿਸਾਨ ਦੀ ਮੌਤ ਹੋਈ ਆ ਜੀ ਭਾਜਪੀ ਦੀ ਰੈਲੀ ਦੇ ਦੌਰਾਨ ਕਿਸ ਤਰ੍ਹਾਂ ਵੇਖਦੇ ਹੋ ਇਸ ਮੈਂ ਮੈਂ ਉਹਨੂੰ ਬਹੁਤ ਦੁਖਾਂਤ ਸਮਝਣਾ ਹੈ ਕਿਸਾਨ ਆਪਣੀ ਡਿਊਟੀ ਦੇ ਉੱਪਰ ਸ਼ਹੀਦ ਹੋਇਆ ਮੈਂ ਤੇ ਗੱਲ ਕਾਹਾਂ ਔਰ ਕਿਸਾਨ ਆਪਣੀਆਂ ਮੰਗਾਂ ਵਾਸਤੇ ਹੈ ਲੇਕਿਨ ਬਸ਼ਰਮੀ ਦਾ ਇਹ ਹੱਦ ਤੱਕ ਹੈ ਇਹ ਜਿਹੜੀ ਮੋਦੀ ਸਰਕਾਰ ਹੈ ਇਹ ਕਿਸਾਨਾਂ ਦੀ ਗੱਲ ਮੰਨਣ ਦੀ بجائے ਇਹਨਾਂ ਦੇ ਹੋਰ ਜ਼ੁਲਮ ਕਰ ਰਹੀ ਹੈ ਲੋਕ ਇੱਕ ਇੱਕ ਜ਼ੁਲਮ ਦਾ ਜਵਾਬ ਦੇਣਗੇ ਔਰ 2024 ਜਿਹੜੇ ਪਾਰਲੀਮੈਂਟ ਚੋਣ ਹੋ ਚੱਰੀ ਹੈ ਇੱਥੇ ਆਮ ਆਦਮੀ ਪਾਰਟੀ ਬੀਜੇਪੀ ਔਰ ਅਕਾਲੀ ਦਲ ਜਿਨ੍ਹਾਂ ਦੀ ਜਮਾਨਤਾਂ ਜਬਤ ਹੋਣ ਸੀ ਅਪੀਲ ਇਹੋ ਹੀ ਹੈ ਜੇ ਆਪਾਂ ਆਪਣਾ ਸੰਵਿਧਾਨ ਬਚਾਉਣਾ ਵਾ ਤੇ ਮੋਦੀ ਸਰਕਾਰ ਨੂੰ ਸੁੱਟਣਾ ਪਊਗਾ ਉਹਦੇ ਲਈ ਆਪਾਂ ਨੂੰ ਕਾਂਗਰਸ ਸਭ ਤੋਂ ਵੱਡੀ ਕਾਂਗਰਸ ਪਾਰਟੀ ਹੈ ਇਸ ਤੋਂ ਵੱਡੀ ਕੋਈ ਹੋਰ ਪਾਰਟੀ ਨਹੀਂ ਹੈ ਵੇਖੋ ਜੀ ਆਮ ਆਦਮੀ ਦੇ ਪਾਰਟੀ ਤੋਂ 2 ਸਾਲਾਂ ਤੋਂ ਲੋਕ ੱਕ ਚੁੱਕੇ ਆ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਝੂਠਾਂ ਦੀ ਸਰਕਾਰ ਆ ਇਹਨਾਂ ਦੇ ਕੋਈ ਕੰਮ ਤੇ ਹੋਇਆ ਨਹੀਂ ਜੇ ਇਹਨਾਂ ਕੋ ਇੰਨਾ ਹੀ ਕੁਝ ਹੁੰਦਾ ਤੇ 2002 ਸਾਲ ਹੋ ਗਿਆ ਤੇ ਕਾਰਪੋਰੇਸ਼ਨ ਦੀਆਂ ਚੋਣਾਂ ਨਾ ਕਰਾਉਂਦੇ ਇਹਨਾਂ ਨੂੰ ਪਤਾ ਵਾ ਵੀ ਸਾਡਾ ਵजूद ਖਤਮ ਹੋ ਚੁੱਕਿਆ ਇਹ ਪੇਲੀ ਵਾਰ ਤੇ ਲਾਸਟ ਟਾਈਮ ਆਏ ਆ ਪੰਜਾਬ ਦੇ ਵਿੱਚ ਗਾਂ ਦੇ ਇਹਨਾਂ ਦਾ ਕੋਈ ਵजूद ਨਹੀਂ ਰਹੇਗਾ ਜੀ ਪੰਜਾਬ 'ਚ ਚਲੋ ਜੀ ਚੌਕੇ ਨੌਜਵਾਨ ਕਿੰਨਾ ਕੇ ਸਹਿਯੋਗ ਦਿੰਦੇ ਹੋਏ ਨਜ਼ਰ ਆ ਰਹੇ ਜੀ ਖਾਸ ਤੌਰ ਤੇ ਸੁਦਾ ਗੁੱਤੀ ਸਿੰਘ ਜੀ ਦੇਖੋ ਜੀ ਤੁਸੀਂ ਪਿਛਲੀ ਅੱਠ ਵਾਡਾਂ ਦੀ ਜਿਹੜੀ ਵੈਸਟ ਦੀ ਹੋਈ ਮੀਟਿੰਗ ਉਹਦੇ ਵਿੱਚ ਵੀ ਘੱਟੋ ਘੱਟ 2 ਤੋਂ 2.5 ਹਜ਼ਾਰ ਬੰਦਾ ਸੀ ਸਿਰਫ ਇਹ ਕੋਈ ਰੈਲੀ ਟਾਈਪ ਨਹੀਂ ਸੀ ਇਹ ਇੱਕ ਬੂਥ ਦੇ ਜਿਹੜੇ ਬੂਥ ਦੇ ਕੈਂਡੀਡੇਟ ਹੈ ਜਿਹੜੇ ਬੂਥਾਂ ਨੂੰ ਸਾਹਮਦੇ ਆ ਉਹਨਾਂ ਦੀ ਵੀ ਇੱਕ ਮੀਟਿੰਗ ਕਰਾਈ ਗਈ ਆ ਇਹ ਵੈਸਟ ਦੇ ਵਿੱਚ ਦੂਜੀ ਮੀਟਿੰਗ ਕਰਾਈ ਗਈ ਆ ਤੁਸੀਂ ਉੱਥੇ ਛਾਹ ਵੇਖ ਸਕਦੇ ਹੋ ਜੇ ਰੈਲੀ ਕਰਉਣੀ ਹੋਈ ਤੇ ਇਹ ਤੇ ਹਜ਼ਾਰਾਂ ਦਾ ਇਕੱਠ ਦੇ ਵਿੱਚ ਹੋਗੀ ਜਦਕਿ ਇਹ ਇੱਕ 8-8 ਮੀੜੀਆਂ ਨੂੰ ਚਾਰ ਬਲਾਕਾਂ ਦੇ ਵਿੱਚ ਵੰਡਿਆ ਗਿਆ ਜਿਹੜੀ 8 ਵਾਡਾਂ ਦੀ ਮੀਟਿੰਗ ਪਹਿਲਾਂ ਕਰਾਈ ਗਈ ਸੀ 8 ਵਾਡਾਂ ਦੀ ਹੁਣ ਕਰਾਈ ਆ ਨੌਜਵਾਨਾਂ ਚ ਕਿੰਨਾ ਨੌਜਵਾਨਾਂ ਚ ਉਤਸ਼ਾਹ ਤਾਂ ਹੀ ਵੇਖ ਹੀ ਰਿਹਾ ਜੀ ਇਹ ਇਸ ਵਾਰੀ ਵੱਧ ਤੋਂ ਵੱਧ ਨੌਜਵਾਨਾਂ ਦਾ ਯੋਗਦਾਨ ਰਹੇਗਾ ਤੇ ਰਾਹੁਲ ਗਾਂਧੀ ਜੀ ਦੀ ਇੱਕ ਤਰਫਾ ਗਠਜੋੜ ਦੀ ਸਰਕਾਰ ਬਣੂਗੀ ਤੇ ਮੋਦੀ ਦੇ ਜਿਹੜੇ ਝੂਠੇ ਭਲੰਦੇ ਆ ਉਹ ਐਰ ਕੀ ਚਗਣਾ ਚੋਰ ਹੋਣਗੇ ਜਿਹੜਾ 400 ਦਾ ਕੱਠ ਕਹਿ ਰਿਹਾ 400 ਦੀਆਂ ਸੀਟਾਂ ਇਹ 140 ਤੇ ਸਿੰਮਟ ਕੇ ਰਹਿ ਜਾਣਗੀਆਂ ਆਮ ਲੋ ਆਮ ਆਦੀ ਪਾਰਟੀ ਦੇ ਲੋਕ ਵੀ ਸ਼ਾਮਿਲ ਹੁੰਦੇ ਨੇ ਕੀ ਉਹਨਾਂ ਦੇ ਮਨ 'ਚ ਮਲਾਲ ਹੁੰਦਾ ਤੁਹਾਡਾ ਗੱਲਬਾਤ ਹੁੰਦੀ ਹੈ ਜੀ ਵੇਖੋ ਜੀ ਆਮ ਆਦਮੀ ਦੇ ਪਾਰਟੀ ਤੋਂ 2 ਸਾਲਾਂ ਤੋਂ ਲੋਕ ੱਕ ਚੁੱਕੇ ਆ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਝੂਠਾਂ ਦੀ ਸਰਕਾਰ ਆ ਇਨਾਂ ਦੇ ਕੋਈ ਕੰਮ ਤੇ ਹੋਇਆ ਨਹੀਂ ਜੇ ਇਨਾਂ ਕੋ ਇੰਨਾ ਹੀ ਕੁਝ ਹੁੰਦਾ ਤੇ 2002 ਸਾਲ ਹੋ ਗਿਆ ਤੇ ਕਾਰਪੋਰੇਸ਼ਨ ਦੀਆਂ ਚੋਣਾਂ ਨਾ ਕਰਾਉਂਦੇ ਇਨਾਂ ਨੂੰ ਪਤਾ ਵਾ ਵੀ ਸਾਡਾ ਵजूद ਖਤਮ ਹੋ ਚੁੱਕਿਆ ਇਹ ਪੇਲੀ ਵਾਰ ਤੇ ਲਾਸਟ ਟਾਈਮ ਆਏ ਆ ਪੰਜਾਬ ਦੇ ਵਿੱਚ ਗਾਂ ਦੇ ਇਨਾਂ ਦਾ ਕੋਈ ਵजूद ਨਹੀਂ ਰਹੇਗਾ ਜੀ ਪੰਜਾਬ 'ਚ ਦੱਸ ਦਿਓ ਜਿਹੜੀ ਅੱਜ ਮੀਟਿੰਗ ਕਰਵਾਈ ਗਈ ਕਿੱਥੇ ਕਰਵਾਈ ਗਈ ਨਾ ਮੇਰਾ ਸੰਦੀਪ ਸਿੰਘ ਸੰਧੂ ਜੀ ਵਾਰਡ ਨੰਬਰ 73 ਇਹ ਮੀਟਿੰਗ ਆਇਲਾ ਸਾਹਿਬ ਦੇ ਸਮਾਂਝ ਕਰਾਈ ਜੋ ਐਮਪੀ ਇਲੈਕਸ਼ਨ ਚੋਂ ਖੜੇ ਆ ਉਹਦੇ ਕਰਕੇ 7-8 ਵਾਡਾ ਦੀ ਮੀਟਿੰਗ ਹੈ ਕਿਸ ਤਰ੍ਹਾਂ ਦਾ ਰੁਝਾਨ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ ਮਤਲਬ ਬਹੁਤ ਹੀ ਜ਼ਿਆਦਾ ਹੁਸ਼ਾ ਹੈ ਜੀ ਲੋਕਾਂ 'ਚ ਆਮ ਆਦਮੀ ਦੇ ਲੋਕ ਇੰਨੇ ਕੱਕ ਚੁੱਕੇ ਆ ਤੁਸੀਂ ਆਪ ਆਪਣੇ ਅੱਖੀਂ ਵੇਖਿਆ ਹੈ ਇਹ ਬੀਤੇ ਸਮੇਂ ਵੀ ਤੁਹਾਡੇ ਕੋਲ ਰੈਲੀ ਕਰਵਾਈ ਗਈ ਸੀ ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਲੋਕ ਜਿਹੜੇ ਸ਼ਾਮਲ ਕਰਵਾਏ ਗਏ ਸੀ ਕੀ ਕਹਿਣਾ ਚਾਹੋਗੇ ਅਸੀਂ ਘਰ ਤੋਂ ਘਰ ਦੀ ਕੋਟ ਖਾਲਸਾ 100 ਤੋਂ ਵੱਧ ਪਰਿਵਾਰ ਅਸੀਂ ਆਮ ਆਦਮੀ ਜਿਹੜੇ ਕਾਂਗਰਸ ਸ਼ਾਮਲ ਕਰਾਏ ਮਤਲਬ ਉਦੋਂ ਵੀ ਤੁਹਾਡੇ ਸਾਹਮਣੇ ਇਤੋਂ ਵੱਧ ਇਕੱਠ ਹੈ ਸਾਡੇ ਕੋੜ ਖਾਸ ਤੇ ਹੋਰ ਵੀ ਆਮ ਆਦਮੀ ਪਾਰਟੀ ਦੇ ਲੋਕ ਜਿਹੜੇ ਨੇ ਸ਼ਾਮਿਲ ਹੋ ਸਕਦੇ ਨੇ ਜੀ ਹਾਂਜੀ ਜੀ ਅਸੀਂ ਨਾਲ ਕੋਈ ਥੋੜੇ ਸਮੇਂ ਦੇ ਵਿੱਚ 10 ਦਿਨਾਂ ਦੇ ਵਿੱਚ ਵਿੱਚ ਇੱਕ ਵੱਡਾ ਇਕੱਠ ਰੱਖਾਂਗੇ ਕੋੜ ਖਾਸ ਉਹ ਚ ਅਸੀਂ ਜਿੰਨੇ ਵੀ ਵਾਸੋ ਵੱਧ ਪਰਿਵਾਰ ਆ ਆਮ ਆਦਮੀ ਕਾਲੀ ਬੀ ਜੀਪੇ ਦੀ ਅਸੀਂ ਸ਼ਾਮਿਲ ਕਰਾਵਾਂਗੇ ਕੀ ਲੱਗਦਾ ਹੈ ਕਿ ਲੱਗਦਾ ਹੈ ਕਿ ਜੇਕਰ ਨਿਸ਼ਚਿਤ ਨਜ਼ਰ ਆ ਰਹੀ ਗੁਨੀਸ਼ ਸਿੰਘ 100% ਜੀ ਔਰ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਫਾਸਟ ਕੋਰਡ ਕਾਲ ਸਾਥ ਤੁਹਾਡੇ ਹਲਕੇ ਦੇ ਲੋਕਾਂ ਨੂੰ ਅਪੀਲ ਇਹੋ ਹੀ ਆ ਜੀ ਜੇ ਆਪਾਂ ਆਪਣਾ ਸੰਵਿਧਾਨ ਬਚਾਉਣਾ ਵਾ ਤੇ ਮੋਦੀ ਸਰਕਾਰ ਨੂੰ ਛੁੱਟਣਾ ਪਊਗਾ ਉਹਦੇ ਲਈ ਆਪਾਂ ਨੂੰ ਕਾਂਗਰਸ ਸਭ ਤੋਂ ਵੱਡੀ ਕਾਂਗਰਸ ਪਾਰਟੀ ਹੈ ਇਸ ਤੋਂ ਵੱਡੀ ਕੋਈ ਹੋਰ ਪਾਰਟੀ ਨਹੀਂ ਹੈਗੀ ਕਿ ਬਹੁਤ ਹੀ 47 ਤੋਂ ਬਾਅਦ ਕਾਂਗਰਸ ਦਾ ਵजूद ਰਿਹਾ ਤੇ ਕਦੀ ਵੀ ਇਹ ਕਦੀ ਸੰਵਿਧਾਨ ਨੂੰ ਖਤਰਾ ਨਹੀਂ ਹੋਇਆ ਜੋ ਇਹਨਾਂ ਦੇ ਰਾਜ ਚ ਹੋਇਆ ਜੇ ਤਲਬੀਰ ਸਿੰਘ ਗਿੱਲ ਨੇ ਬਹੁਤ ਵੱਡੇ ਖੁਲਾਸੇ ਦਿੱਤੇ ਨੇ ਉਹ ਕਹਿੰਦੇ ਪਏ ਨੇ ਕਿ ਵਿਕਰਮ ਸਿੰਘ ਮਜੀਠੀਆ ਨੂੰ ਜਿਤਾਉਣ ਵਾਸਤੇ ਛੂੜਕੀ ਰਾਜਨੀਤੀ ਕਰਨੀ ਪਈ ਸੀ ਕੀ ਕਹਿਣਾ ਚਾਹੁੰਦੇ ਉਸ ਤੇ ਮੈਂ ਇਹ ਕਹਿਣਾ ਚਾਹੁੰਨਾ ਕਿ ਇਹ ਚੀਜ਼ਾਂ ਸਾਨੂੰ ਤੋਂ ਬਹੁਤ ਪਹਿਲਾਂ ਪਤਾ ਸੀ ਜੀ ਉਹ ਬੋਰਡ ਦੇ ਹੇਠਾਂ ਕਈ ਵਾਰ ਬੰਦੇ ਨੂੰ ਚੀਜ਼ਾਂ ਛਾ ਇੰਨੀ ਹੁੰਦੀ ਹੈ ਕਿ ਉਹ ਬੰਦਿਆ ਰੁਕ ਸੁੱਕ ਜਾਂਦਾ ਸੋ ਉਹਨਾਂ ਦੀ ਉਹਨਾਂ ਦੀ ਸੋਚ ਜਿਹੜੀ ਸੀ ਕ ਵੀਰ ਉਹਨਾਂ ਦੀ ਮੇਰਾ ਖਿਆਲ ਛੋਟੀ ਹੋਈ ਸੀ ਸੋ ਉਹਨਾਂ ਦੀ ਘਰੇਲੂ ਲੜਾਈ ਹੈ ਮੈਂ ਤੇ ਇਹ ਕਹਿਣਾ ਚਾਹੁੰਗਾ ਅੰਮ੍ਰਿਤਸਰ ਦੇ ਵਿਕਾਸ ਵਾਸਤੇ ਜਿਹੜੀ ਜਿਹੜੀ ਲੜਾਈ ਆ ਉਹ ਬੇਸਿਕਲੀ ਇਲੈਕਸ਼ਨ ਦੀ ਹੋਣੀ ਚਾਹੀਦੀ ਮੋਦੀ ਨੂੰ ਲਾਉਣ ਦੀ ਹੋਣੀ ਚਾਹੀਦੀ ਆ ਇਹ ਚੀਜ਼ਾਂ ਤੇ ਹਰ ਇੱਕ ਨੇ ਆਪਣਾ ਨਫਾ ਨੁਕਸਾਨ ਵੇਖ ਕੇ ਇਧਰ ਉਧਰ ਜਾਣਾ ਹੁੰਦਾ ਇਹਦੇ 'ਚ ਮੈਂ ਬਹੁਤੀ ਗੱਲ ਨਹੀਂ ਕਹਿਣੀ ਚਾਹੁੰਦਾ ਪਰ ਮੈਂ ਤੇ ਇੱਕੋ ਗੱਲ ਕਰੂੰਗਾ ਇਸ ਵੇਲੇ ਕਨਸਟੀਟਿਊਸ਼ਨ ਖਤਮ ਹੋ ਰਿਹਾ ਉਹਦੀ ਲੜਾਈ ਅਸੀਂ ਲੋਕਾਂ ਚ ਲੈ ਕੇ ਜਾਣੀ ਆ ਆ ਜਿਹੜੀ ਸਰਕਾਰ ਜਿਹੜੀ ਤਾਨਾਸ਼ਾਹ ਸਰਕਾਰ ਆ ਉਹਨੂੰ ਨੌਂ ਦੀ ਆਪਾਂ ਲੋਕਾਂ ਨੇ ਲੜਾਈ ਲੜਨੀ ਆ ਲੇਕਿਨ ਉਹਨਾਂ ਦਾ ਇਹ ਵੀ ਕਹਿਣਾ ਚਾਹੁੰਦੇ ਕਿ ਸ਼ਰੋਮਨੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਜਿੰਨੇ ਵੀ ਵਰਕਰ ਨੇ ਜਾਂ ਉਹਨਾਂ ਅਧਿਕਾਰੀਆਂ ਦੇ ਡੋਪ ਟੈਸਟ ਵੀ ਹੋਣੇ ਚਾਹੀਦੇ ਤੇ ਬੜੀ ਮੋਟੀ ਫੀਮ ਜਿਹੜੇ ਆ ਉਹ ਖਾਂਦੇ ਉਹਨਾਂ ਨੇ ਡੋਪ ਟੈਸਟਾਂ ਜਾਣਗੇ ਦੇਖੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜੇ ਜੇ ਆਪਾਂ ਅੱਜ ਬਾਹਰ ਜਾ ਕੇ ਗੱਲਾਂ ਵੀ ਕੀਤੀਆਂ ਪਹਿਲੋਂ ਵੀ ਗੱਲਾਂ ਰੱਖ ਦੇਣੀਆਂ ਚਾਹੀਦੀਆਂ ਸੀ ਦੇਖੋ ਧਰਮ ਦਾ ਮਾਮਲਾ ਹੈ ਜਿਹੜਾ ਬੰਦਾ ਇਹੋ ਜਿਹਾ ਕੋਈ ਕੰਮ ਕਰਦਾ ਉਹਨੂੰ ਆਪ ਹੀ ਪਿਛੇ ਹੋ ਜਾਣਾ ਚਾਹੀਦਾ ਉਹਨੂੰ ਗੁਰੂ ਘਰ ਅੱਗੇ ਕੰਮ ਕਰਕੇ ਨਹੀਂ ਜਾਣਾ ਚਾਹੀਦਾ ਲੇਕਿਨ ਅੱਜ ਭਾਜਪਾ ਦੀ ਇੱਕ ਰੈਲੀ ਦੇ ਵਿੱਚ ਇੱਕ ਕਿਸਾਨ ਦੀ ਵੀ ਮੌਤ ਹੋਈ ਹੈ ਕਿ ਲੱਗਦਾ ਹੈ ਕਿ ਭਾਜਪਾ ਜਿਹੜੀ ਹੈ ਖੰਘਾਰੂਬ ਧਰਦੀ ਨਜ਼ਰ ਆ ਰਹੀ ਹੈ ਤਾਂ ਕੰਮ ਆ ਰਿਹਾ ਗਿਆ ਉਸ ਤੋਂ ਬਾਅਦ ਵੀ ਮੌਤ ਹੋਈ ਹੈ ਦੇਖੋ ਇਹਦੇ ਵਿੱਚ ਭਾਜਪਾ 'ਚ ਕੁਝ ਐਸੇ ਅੰਸਰ ਆ ਚੁੱਕੇ ਨੇ ਜਿਹੜੇ ਆਉਣ ਵਾਲੇ ਸਮਾਜ ਮਾਹੌਲ ਖਰਾਬ ਕਰਨਗੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹਨਾਂ ਤੋਂ ਬਚੋ ਕਿਉਂਕਿ ਉਹਨਾਂ ਨੂੰ ਕਿਸੇ ਦੀ ਜਾਨ ਦੀ ਪਰਵਾਹ ਨਹੀਂ ਇਹ ਇਹ ਪਰਦੇਸੀ ਆਏ ਇਹਨਾਂ ਚ ਤੇ ਜਿਹੜੇ ਲੋਕ ਅੰਮ੍ਰਿਤਸਰ ਵਾਲੇ ਵੀ ਇਹਨਾਂ ਦੇ ਨਾਲ ਲੱਗੇ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਨਾ ਘਟੂ ਘੜ ਤੁਸੀਂ ਆਪਣੇ ਲੋਕਾਂ ਦਾ ਖਿਆਲ ਦੇ ਰੱਖੋ ਘਟੂ ਘੜ ਤੁਸੀਂ ਇਹ ਜੀਤੇ ਰੱਖੋ ਪੰਜਾਬੀਆਂ ਦੀ ਜੇ ਕਿਹੜੀ ਕੌਮ ਸੀ ਕਿ ਕਿਹੜੀ ਸੋਚ ਦੇ ਮਗਰ ਲੱਗੇ ਜੀ ਘਟੂ ਘੜ ਪੰਜਾਬ ਜਿਹੜੇ ਖਾਸ ਕਰਕੇ ਜਿਹੜੇ ਸਰਦਾਰ ਤੁਰੇ ਫਿਰਦੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਨਾ ਘਟੂ ਘੜ ਯਾਰ ਤੂੰ ਹੀ ਤੇ ਸੋਚੋ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਅੱਜ ਕਿਤੇ ਕਿਸਾਨ ਸਾਡਾ ਬਾਡਰਾਂ ਤੇ ਬੈਠਾ ਐ 700 ਮੌਤ ਹੋ ਗਈ ਕਿਸਾਨ ਮਜ਼ਦੂਰ ਸੈਂਸ਼ੂਅਲ ਕਾਮੋਡਿਟੀ ਐਕਟ ਲੜਾਈ ਪਤਾ ਕਿਹਦੀ ਲੜੀ ਕਿਸਾਨ ਨੇ ਇਹ ਦੇਖੋ ਜ਼ਮੀਨਾਂ ਹੈ ਨਹੀਂ ਗੀਆਂ ਸ਼ਹਿਰੀਆ ਦੀ ਲੜਾਈ ਜਿੱਨਾਂ ਨੂੰ ਮਹਿੰਗੇ ਬਾਜ਼ਾਰ ਸਾਮਾਨ ਮਿਲਦਾ ਸੀ ਅੱਜ-ਅੱਜ ਉਹ ਲੋਕ ਅਸੀਂ ਅਸੀਂ ਮਗਰ ਨਾਰੇ ਮਾਰਦੇ ਫਿਰਦੇ ਆ ਬੜੇ ਅਫਸੋਸ ਦੀ ਗੱਲ ਹੈ ਪੰਜਾਬ ਇਦਾਂ ਦਾ ਨਹੀਂ ਸੀ ਜਿਦਾਂ ਦਾ ਬਣ ਗਿਆ ਬਾਬੇ ਨਾਨਕ ਦੀ ਜਿਹੜੀ ਜਿਹੜੀ ਸੰਦੇਸ਼ ਸੀ ਉਹ ਇਦਾਂ ਦਾ ਨਹੀਂ ਸੀ ਲੇਕਿਨ ਕਾਰਮਾ ਕਾਫਲਾ ਕਾਫੀ ਲੰਮਾ ਹੁੰਦਾ ਜਾ ਰਿਹਾ ਕੁਸ਼ੀ ਸਿੰਘ ਗੋਜਰਾ ਦਾ ਕਿ ਲੱਗਦਾ ਹੈ ਕਿ ਇਸ ਵਕਤ ਰਿਕਾਰਡ ਤੋਂ ਜਿਹੜੀ ਆ ਨਜ਼ਰ ਆਉਂਦੀ ਹੈ ਨਜ਼ਰ ਆ ਰਹੀ ਹੈ ਜੀ ਮੈਂ ਕਦੀ ਵੀ ਇੰਨਾਂ ਚੀਜ਼ਾਂ ਤੇ ਹਕਾਰ ਨਹੀਂ ਕਰਦਾ ਰੱਬ ਤੋਂ ਡਰ ਕੇ ਰਹਿਣ ਵਾਲੇ ਬੰਦੇ ਆ ਇਹ ਲੋਕਾਂ ਨੇ ਤੈਅ ਕਰਨਾ ਪਰ ਜਿਹੜੀ ਖੁਸ਼ੀ ਮਨ 'ਚ ਆ ਇਹਦਾ ਨਾਲ ਸਾਡੇ ਹੌਸਲੇ ਜ਼ਰੂਰ ਬਲੰਦ ਹੁੰਦੇ ਆ ਕਿ ਜਿੱਦਾਂ ਲੋਕ ਪਿਆਰ ਕਰਦੇ ਆ ਜਿੱਦਾਂ ਲੋਕ ਆ ਕੇ ਥਾਪੜਾ ਦਿੰਦੇ ਆ ਸਭ ਕੁਝ ਕਰਦੇ ਆ ਸੋ ਉਹ ਚੀਜ਼ ਜ਼ਰੂਰ ਮਹਿਸੂਸ ਹੁੰਦੀ ਆ ਬਾਕੀ ਮੈਂ ਲੋਕਾਂ ਨੂੰ ਵੀ ਜ਼ਰੂਰ ਬੇਨਤੀ ਕਰੂੰਗਾ ਕਿ ਸਭ ਕੁਝ ਵੇਖ ਕੇ ਵੋਟ ਪਾਓ ਅੱਜ ਕੱਲ ਬੜੇ ਤਰ੍ਹਾਂ ਦੇ ਵਪਾਰੀ ਐ ਬੜੇ ਤਰ੍ਹਾਂ ਦੀ ਦੁਨੀਆ ਐ ਝੂਠ ਬਹੁਤ ਵੇਚਿਆ ਜਾ ਰਿਹਾ ਤੇ ਸੱਚ ਦੀ ਜ਼ਰੂਰ ਪਛਾਣ ਕਰੋ ਠੀਕ ਹੈ ਥੈਂਕ ਯੂ ਜੀ ਕਹਤਾ ਰਹੀ ਪਿਆਰ ਮਿਲਦਾ ਹੈ ਦੁਬਾਰਾ ਤੋਂ ਨਜ਼ਰ ਆ ਰਿਹਾ ਕੀ ਕਹਿਣਾ ਚਾਹੋਗੇ ਖਾਸਤੇ ਆਪਣੇ ਵਾਰਡ ਦੇ ਲੋਕਾਂ ਨੂੰ ਨਹੀਂ ਮੈਨੂੰ ਮਹਿਸੂਸ ਹੋਇਆ ਹੋ ਰਿਹਾ ਹੈ ਕਿ ਹਲਕਾ ਵੈਸਟ ਪੰਜਾਬ ਤੋਂ ਸਭ ਤੋਂ ਬੈਸਟ ਜੀ ਇਹ ਹਲਕੇ ਦੇ ਲੋਕਾਂ ਨੇ ਇਹ ਪ੍ਰਣ ਕਰ ਲਿਆ ਔਰ ਇਹ ਮੰਜ ਧਾਰ ਲਿਆ ਕਿ ਇੱਥੇ ਸਾਰੀਆਂ ਪਾਰਟੀਆਂ ਦੀ ਜਮਾਨਤਾ ਜਬ ਤੋਂ ਹੋਣਗੀਆਂ ਔਰ ਹਲਕਾ ਵੈਸਟ ਨੰਬਰ 1 ਆਣਾ ਹੈ ਔਰ ਹਲਕਾ ਵੈਸਟ ਦੇ ਵਿੱਚ ਨਾ ਅਕਾਲੀ ਦਾ ਨਾ ਭਾਜਪਾ ਦਾ ਆਮ ਆਦਮੀ ਇੱਥੇ ਕਾਂਗਰਸ ਪਾਰਟੀ ਹੈਗੀ ਹੈ ਕਾਂਗਰਸ ਪਾਰਟੀ ਰਹੇਗੀ ਔਰ ਗੁਰਜੀਤ ਔਜਲਾ ਜਿੰਦਾਬਾਦ ਹੈਗਾ ਜਿੰਦਾਬਾਦ ਰਹੇ ਡਾਕਟਰ ਸਾਹਿਬ ਤਲਬੀਰ ਸਿੰਘ ਗਿੱਲ ਵੱਲੋਂ ਬਹੁਤ ਖੁਲਾਸੇ ਕੀਤੇ ਗਏ ਨੇ ਉਹ ਕਹਿੰਦੇ ਕਿ ਮਜੀਠੀਏ ਹਲਕੇ ਦੇ ਵਿੱਚ ਮਜੀਠੀਏ ਨੂੰ ਦਿਖਾਉਣ ਵਾਸਤੇ ਬੜਾ ਝੂਠ ਦੀ ਰਾਜਨੀਤੀ ਜਿਹੜੀ ਸਾਨੂੰ ਕਰਨੀ ਪਈ ਜਿਸ ਤਰ੍ਹਾਂ ਵੇਖਦੇ ਹੋ ਹੁਣ ਜਿਹੜੀ ਆ ਬਿੱਲੀ ਦੇ ਥੈਲੇ ਚੋਂ ਬਾਹਰ ਦੀ ਨਜ਼ਰ ਆ ਰਹੀ ਨਹੀਂ ਝੂਠ ਕੌਣ ਬੋਲਦਾ ਰਿਹਾ ਇਹ ਤਲਬੀਰ ਗਿੱਲ ਬੋਲਦਾ ਰਿਹਾ ਝੂਠ ਉੱਥੇ ਇਹ ਬੋਲਦਾ ਰਿਹਾ ਮਾਫੀ ਮੰਗੇ ਪਹਿਲੇ ਕਿ ਮੈਂ ਪਹਿਲੇ ਝੂਠ ਬੋਲਦਾ ਰਿਹਾ ਜੋ ਹੁਣ ਸੱਚ ਬੋਲ ਲੈ ਕੀ ਫਰਕ ਪੈਂਦਾ ਇੱਕ ਹੋਰ ਵਾਲੇ ਇੱਕ ਹੋਰ ਖੁਲਾਸਾ ਕੀਤਾ ਗਿਆ ਕਹਿੰਦੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਜਿੰਨੇ ਵੀ ਮੁਲਾਜ਼ਮ ਨੇ ਬੜੀ ਮੋਟਾ ਟਰੱਕ ਜਿਹੜਾ ਲੈਂਦੇ ਆ ਉਹਨਾਂ ਦੇ ਟੋਪ ਟੈਸਟ ਹੋਣਾ ਚਾਹੀਦਾ ਤੁਸੀਂ ਚਾਹੁੰਦੇ ਕਿ ਟੋਪ ਟੈਸਟ ਹੋਣਾ ਚਾਹੀਦੇ ਜੀ ਵੀ ਮੈਂ ਨਹੀਂ ਕਹਿੰਦਾ ਕਿਉਂਕਿ ਧਾਰਮਿਕ ਮਾਮਲੇ 'ਚ ਮੇਰਾ ਕੋਈ ਦਖਲ ਨਹੀਂ ਹੈ ਇਹ ਸ਼੍ਰੋਮਣੀ ਕਮੇਟੀ ਜਵਾਬ ਦੇ ਉਹ ਜਵਾਬ ਦੇ ਦੇ ਇੱਕ ਲਾਸ ਵਾਲਾ ਡਾਕਟਰ ਸਾਹਿਬ ਅੱਜ ਕਿਸਾਨ ਦੀ ਮੌਤ ਹੋਈ ਹੈ ਜੀ ਭਾਜਪਾ ਦੀ ਰੈਲੀ ਦੇ ਦੌਰਾਨ ਕਿਸ ਤਰ੍ਹਾਂ ਵੇਖਦੇ ਇਸ ਮੈਂ ਮੈਂ ਉਹਨੂੰ ਬਹੁਤ ਦੁਖਾਂਤ ਸਮਝਦਾ ਹਾਂ ਕਿ ਕਿਸਾਨ ਆਪਣੀ ਡਿਊਟੀ ਵਾਸਤੇ ਲੇਕਿਨ ਬਸ਼ਰਮੀ ਦਾ ਹੈ ਸਾਹ ਤੱਕ ਹੈ ਕਿ ਇਹ ਜਿਹੜੀ ਮੋਦੀ ਸਰਕਾਰ ਹੈ ਇਹ ਕਿਸਾਨਾਂ ਦੀ ਗੱਲ ਮੰਨਣ ਦੀ ਬਜਾਏ ਇਹਨਾਂ ਦੇ ਹੋਰ ਜ਼ੁਲਮ ਕਰ ਰਹੀ ਹੈ ਲੋਕ ਇੱਕ ਇੱਕ ਜ਼ੁਲਮ ਦਾ ਜਵਾਬ ਦੇਣਗੇ ਔਰ 2024 ਜਿਹੜੇ ਪਾਰਲੀਮੈਂਟ ਇਲੈਕਸ਼ਨ ਹੋ ਚੱਰੀ ਹੈ ਇੱਥੇ ਆਮ ਆਦਮੀ ਪਾਰਟੀ ਬੀਜੇਪੀ ਔਰ ਅਕਾਲੀ ਦਲ ਜਿਨ੍ਹਾਂ ਦੀ ਜਮਾਨਤਾਂ ਜਬਤ ਹੋਣ ਦੇ